ਨਾਮ ਔਰ ਕਿਹੜੀ ਵਾਰਡ ਤੇ ਕਿਸ ਵਾਰਡ ਤੋਂ ਤੁਸੀਂ ਅ, ਉਮੀਦਵਾਰ ਹੋ?
ਮੇਰਾ ਨਾਮ ਰਣਜੀਤ ਸਿੰਘ ਰਾਣਾ ਜੀ, ਮੈਂ ਸਾਬਕਾ ਕੌਂਸਲਰ ਹਾਂ। ਵਾਰਡ ਨੰਬਰ ਸਾਡੀ ਇੱਕ ਕਾਜੀਕੋਟ ਰੋਡ ਆ। ਇਸ ਵੇਲੇ ਮੇਰੀ ਮਾਤਾ ਬੀਬੀ ਸਵਿੰਦਰ ਕੌਰ ਜੀ ਇਲੈਕਸ਼ਨ ਲੜ ਰਹੇ ਨੇ, ਜਿਹੜੇ ਕਿ ਉਹ ਵੀ ਸਾਬਕਾ ਕੌਂਸਲਰ ਆ। ਉਸ ਇਸ ਤੋਂ ਪਹਿਲਾਂ ਉਹ ਵੀ ਕੌਂਸਲਰ ਬਣ ਚੁੱਕੇ ਸੀਗੇ। ਹੁਣ ਅਸੀਂ ਦੁਬਾਰਾ ਮਾਤਾ ਜੀ ਨੂੰ ਇੱਥੇ ਆਪਣੇ ਵਾਰਡ ਦੇ ਵਿੱਚ ਕੈਂਡੀਡੇਟ ਬਣਾਇਆ। ਅੱਜ ਸਾਨੂੰ ਬੜੀ ਖੁਸ਼ੀ ਹੋਈ ਆ ਵੀ ਜਿੰਨਾ ਗੁਜਰਾਤੀ ਪਰਿਵਾਰ ਆ, ਗੁਜਰਾਤੀ ਮੰਡਲ ਆ, ਇਹ ਮੁੱਢ ਤੋਂ ਹੀ ਮੇਰੇ ਨਾਲ ਰਿਹਾ ਆ ਤੇ ਅੱਜ ਵੀ ਮੇਰੇ ਨਾਲ ਆ। ਕੁਝ ਕਾਰਨਾਂ ਕਰਕੇ ਚਲੋ ਅੱਗੇ ਪਿੱਛੇ ਹੀ ਹੁੰਦੇ ਸੀਗੇ, ਪਰ ਜਦੋਂ ਵੀ ਕੋਈ ਕੰਮਕਾਰ ਹੋਵੇ ਮੈਂ ਇਹਨਾਂ ਨਾਲ ਹਮੇਸ਼ਾ ਹਾਜ਼ਰ ਹੁੰਨਾ ਤੇ ਮੈਂ ਅੱਗੇ ਤੋਂ ਵੀ ਇਹਨਾਂ ਨਾਲ ਨਾਲ ਰਹੂੰਗਾ। ਸੋ ਅੱਜ ਇਹਨਾਂ ਨੇ ਮੈਨੂੰ ਬਹੁਤ ਵੱਡਾ ਵਿਸ਼ਵਾਸ ਦਵਾਇਆ ਵੀ ਅੱਗੇ ਵਾਂਗੂ ਤੁਹਾਨੂੰ ਫਿਰ ਜਿਤਾਵਾਂਗੇ। ਸੋ
ਸਰ, ਆਪ- ਆਪਣੀ ਵਾਰਡ ਇੱਕ ਵਾਰ ਤੇ ਤੁਸੀਂ ਕਿਸ ਵਾਰਡ ਤੋਂ ਉਮੀਦਵਾਰ ਜੋ, ਕੀ ਚੋਣ ਨਿਸ਼ਾਨ ਹੈ, ਇਹਨਾਂ ਨੇ ਕੀ ਤੁਹਾਨੂੰ ਸਮਰਥਨ ਦਿੱਤਾ?
ਵਾਰਡ ਸਾਡੀ ਇੱਕ ਆ, ਚੋਣ ਨਿਸ਼ਾਨ ਟਰੈਕਟਰ ਆ। ਹਰਮੀਤ ਸਿੰਘ ਸੰਧੂ ਵੱਲੋਂ ਅਸੀਂ ਸਾਰੇ ਕੈਂਡੀਡੇਟ ਬਣੇ ਸੀਗੇ। ਸੋ ਇਸੇ ਕਰਕੇ ਅੱਜ ਅਸੀਂ ਇਸੇ ਵਾਰਡ ਤੋਂ ਇਹਨਾਂ ਨਾਲ ਦੁਬਾਰਾ ਜਿਹੜਾ ਇਹਨਾਂ ਸਾਨੂੰ ਸਮਰਥਨ ਦਿੱਤਾ ਔਰ ਵਿਸ਼ਵਾਸ ਦਵਾਇਆ ਵੀ ਸਾਰੇ ਵੱਧ ਤੋਂ ਵੱਧ ਵੋਟਾਂ ਪਾ ਕੇ ਅਸੀਂ ਜਿਤਾਵਾਂਗੇ।
ਜਿਤਾਵਾਂਗੇ।
ਮੇਰਾ ਨਾਮ ਅਮਰਜੀਤ ਸਿੰਘ ਲਾਡਾ ਹੈ ਜੀ।
ਤੇ ਤੁਹਾਡੀ ਵਾਰਡ ਸਰ?
ਮੈਂ ਪੱਚੀ ਨੰਬਰ ਵਾਰਡ ਤੋਂ ਬੀਬੀ ਰੇਨੂ ਜੀ ਤੋਂ ਅ, ਉਹਨਾਂ ਦਾ ਉਹਨਾਂ ਦੀ ਸਮਰਥਨ ਕਰ ਰਿਹਾ ਉਹਨਾਂ ਦਾ, ਜਿਨ੍ਹਾਂ ਦਾ ਚੋਣ ਨਿਸ਼ਾਨ ਟਰੈਕਟਰ ਹੈ।
ਜੀ।
ਅੱਜ ਮੈਂ ਬੜੇ ਮਾਣ ਨਾਲ ਆਪਣੇ ਗੁ- ਗੁਜਰਾਤੀ ਭਰਾਵਾਂ ਦਾ, ਗੁਜਰਾਤੀ ਵੀਰਾਂ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਅੱਜ ਵਾਰਡ ਨੰਬਰ ਪੱਚੀ ਤੇ ਵਾਰਡ ਨੰਬਰ ਇੱਕ ਦੇ ਸਾਡੇ ਆਜ਼ਾਦ ਉਮੀਦਵਾਰਾਂ ਨੂੰ ਸਮਰਥਨ ਦੇਣ ਦਾ ਫੈਸਲਾ ਕੀਤਾ ਹੈ। ਸਾਡਾ ਚੋਣ ਨਿਸ਼ਾਨ ਟਰੈਕਟਰ, ਜੋ ਕਿ ਸਰਦਾਰ ਹਰਮੀਤ ਸਿੰਘ ਸੰਧੂ ਜੀ ਹੋਣਾਂ ਵੱਲੋਂ ਸਾਨੂੰ ਮਿਲਿਆ ਹੋਇਆ ਹੈ। ਇਹ ਇਹਨਾਂ ਗੁਜਰਾਤੀ ਪਰਿਵਾਰਾਂ ਦੇ ਅਸੀਂ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇੱਕ ਨੰਬਰ ਪੱਚੀ ਨੰਬਰ ਨਹੀਂ, ਇਹਨਾਂ ਨੇ ਵਾਅਦਾ ਕੀਤਾ ਹੈ ਵੀ ਪੂਰੇ ਸ਼ਹਿਰ ਦੇ ਵਿੱਚ ਜਿੱਥੇ ਵੀ ਸਰਦਾਰ ਹਰਮੀਤ ਸਿੰਘ ਸੰਧੂ ਜੀ ਦੇ ਕੈਂਡੀਡੇਟ ਖਲੋਤੇ ਨੇ, ਭਾਵੇਂ ਉਹਨਾਂ ਦਾ ਚੋਣ ਨਿਸ਼ਾਨ ਟਰੈਕਟਰ ਹੈ, ਭਾਵੇਂ ਬਾਲਟੀ ਹੈ, ਜੋ ਵੀ ਹੈ, ਉੱਥੇ ਪੁਰਜੋਰ ਉਹਨਾਂ ਦੀ ਹਮਾਇਤ ਕਰਨਗੇ। ਮੈਂ ਧੰਨਵਾਦੀ ਹਾਂ ਇਹਨਾਂ ਦਾ।
ਕਿੰਨ- ਕਿੰਨਾ ਕੁ ਤੁਹਾਨੂੰ ਅੱਜ ਭਾਰੀ ਬਲ ਮਿਲ ਗਿਆ?
ਅੱਜ ਮੇਰੇ ਅੰਦਾਜ਼ੇ ਨਾਲ ਇਹਨਾਂ ਦਾ ਕੋਈ ਢਾਈ ਸੌ ਤੋਂ ਤਿੰਨ ਸੌ ਪਰਿਵਾਰ ਹੈ। ਤਕਰੀਬਨ ਇਹਨਾਂ ਦੀ ਸੱਤ ਸੌ ਤੋਂ ਅੱਠ ਸੌ ਇਹਨਾਂ ਦੀ ਵੋਟ ਜਿਹੜੀ ਹੈ ਕਾਜੀਕੋਟ ਰੋਡ ਤੇ ਗਲੀ ਜੋਗਿੰਦਰ ਸਿੰਘ ਵਾਲੀ ਦੇ ਵਿੱਚ ਹੈ, ਜੋ ਕਿ ਵੋਟਾਂ ਦੀ ਇਹਨਾਂ ਨੇ ਐਤਕੀ ਸਰਕਾਰ ਨੇ ਬਹੁਤ ਸਾਰੀਆਂ ਵੋਟਾਂ ਦੀ ਸ਼ਫਲਿੰਗ ਕਰ ਦਿੱਤੀ ਹੈ। ਕੁਝ ਵੋਟਾਂ ਇੱਕ ਨੰਬਰ 'ਚ ਆ ਗਈਆਂ, ਕੋਈ ਪੱਚੀ 'ਚ ਆ ਗਈਆਂ, ਕੋਈ ਚੌਵੀ ਨੰਬਰ 'ਚ ਆ ਗਈਆਂ, ਪਰ ਇਹਨਾਂ ਦੀਆਂ ਵੋਟਾਂ ਜਿਹੜੀਆਂ ਸਾਰੀਆਂ ਤਿੰਨਾਂ ਵਾ ਚੌਂ ਵਾਰਡਾਂ ਦੇ ਵਿੱਚ ਫੈਲੀਆਂ ਹੋਈਆਂ ਨੇ। ਸੋ ਅਸੀਂ ਮੈਂ ਫਿਰ ਤੋਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ, ਅਰੁਣ ਜੀ ਦਾ, ਭਰਤ ਜੀ ਦਾ, ਜਿਨ੍ਹਾਂ ਨੇ ਆਪਣੇ ਸਾਰੇ ਮੈਂਬਰਾਂ ਨੂੰ ਮਨਾ ਕੇ ਇਹ ਅੱਜ ਸਾਡੀ ਪਾਰਟੀ ਨੂੰ ਸਮਰਥਨ ਦੇਣ ਦਾ ਫੈਸਲਾ ਕੀਤਾ ਹੈ। ਸੋ ਮੈਂ ਫਿਰ ਤੋਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ ਅਤੇ ਆਸ ਰੱਖਦਾ ਹਾਂ ਵੀ ਵਾਰਡ ਨੰਬਰ ਪੱਚੀ ਤੇ ਵਾਰਡ ਨੰਬਰ ਇੱਕ ਟਰੈਕਟਰ ਚੋਣ ਨਿਸ਼ਾਨ ਦੇ ਵਿੱਚ ਵੱਧ ਤੋਂ ਵੱਧ ਵੋਟਾਂ ਲਾ ਕੇ, ਮੋਹਰਾਂ ਲਾ ਕੇ ਇਹ ਜਿਤਾਉਣਗੇ। ਧੰਨਵਾਦ। ਇੱਕ ਨੰਬਰ ਤੇ ਪੰਜੀ ਨੰਬਰ।
ਮੇਰਾ ਨਾਮ ਅਰੁਣ ਕੁਮਾਰ ਹੈ ਜੀ ਤੇ ਮੈਂ ਗੁਜਰਾਤੀ ਭਰਾ- ਪਰਿਵਾਰ ਤੋਂ ਆ ਤੇ ਅਸੀਂ ਨਾ ਰਾਣੇ ਭਾਜੀ ਨਾਮ ਆ।
ਤੇ
ਅਸੀਂ ਵੋਟਾਂ ਸਾਰੀਆਂ ਜਿੰਨੀਆਂ ਵੀ ਵੋਟਾਂ ਵਾ ਸਾਡੀ, ਅਸੀਂ ਟਰੈਕਟਰ ਨੂੰ ਪਾਉਣ ਵਾਸਤੇ ਬੈਠੇ ਆ ਜੀ, ਕਿਉਂਕਿ ਰਹਿਣਾ ਵੀ ਅਸੀਂ ਲਾਡੇ ਭਾਜੀ ਔਰ ਰਾਣੇ ਭਾਜੀ ਨਾਲ ਹੀ ਆ।
ਓਕੇ, ਮਤਲਬ ਕਿ ਤੁਸੀਂ ਹੁਣ ਚੋਣ ਨਿਸ਼ਾਨ ਟਰੈਕਟਰ ਤੇ ਵੋਟਾਂ ਪਾਓਗੇ?
ਹਾਂਜੀ, ਚੋਣ ਨਿਸ਼ਾਨ ਟਰੈਕਟਰ ਤੇ ਵੋਟਾਂ ਪਾਵਾਂਗੇ ਜੀ।
ਕਿੰਨੇ?
ਤਿੰਨ ਸੌ ਤੋਂ ਚਾਰ ਸੌ ਪੰਜ ਸੌ ਵੋਟਾਂ ਹੋਣੀਆਂ ਵਾ ਜੀ।
ਤੁਹਾਡੀਆਂ?
ਹਾਂਜੀ।
ਵਾਰਡ ਨੰਬਰ ਇੱਕ ਤੇ ਪੱਚੀ ਦੋਨਾਂ 'ਚ ਹੀ ਆ?
ਦੋਨਾਂ 'ਚ ਹੈ ਜੀ।
ਅੱਛਾ, ਤੇ ਦੋਨਾਂ ਨੂੰ ਸਮਰਥਨ ਤੁਹਾਡਾ?
ਹਾਂ, ਦੋਨਾਂ ਨੂੰ, ਦੋਨਾਂ ਨੂੰ ਜੀ।
Very good.